ਕਾਂਗਰਸ ਦਾ ਹੀ ਨਹੀਂ ਪਤਾ ਲੱਗਦਾ ਕੌਣ ਕਿਹੜੇ ਕਿਹੜੇ ਧੜੇ ਚ ਐ ਕੱਲ ਮੈਂ ਫੋਟੋ ਦੇਖੀ ਆ ਮਾਂ ਕਦੇ ਸੁਨੀਲ ਦਾਖੜ ਮਾਲਾਣੀ ਪਨੀਰ ਕਾ ਉਹਨੂੰ ਸ਼ਾਮਲ ਕਰਾਉਣਗੇ ਮੈਂ ਕਿਹਾ ਕਿਹੜੀ ਪਾਰਟੀ ਵੱਲੋਂ ਇਹ ਚੱਲ ਰਿਹਾ ਕੰਮ ਇਹ ਉਹ ਕਹੇ ਵੀ ਜੇ ਵੀ ਕਰ ਚੱਲ ਚੰਦਾ ਕਿ ਪਹਿਲਾਂ ਤਾਂ ਮੈਂ ਇਕੱਠੀ ਹੁੰਦਾਂ ਸੀ ਕਾਂਗਰਸ ਚ ਹੁਣ ਉਧਰ ਜਾ ਕੇ ਇੱਕ ਦੂਜੇ ਨੂੰ ਸ਼ਾਮਲ ਕਰਾ ਲੈਂਦੇ ਨੇ ਆਹੀ ਕੰਮ ਐ ਬਸ ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣੂ ਆਪ ਹੀ ਆਪ ਦਾ ਸਰੋਪਾ ਪਾੰਦ ਰੋ ਉਹਦੇ ਪਾੰਦ ਆ ਗਿਆ ਤੂੰ ਮੇਰੇ ਪਾਦੇ ਚਲੋ ਜੀ ਬਹੁਤ ਮਜਬੂਤੀ ਮਿਲੀ ਜੀ ਮਜਬੂਤੀ ਮਿਲੀ ਕਮਾਲ ਹੈ ਯਾਰ ਮਤਲਬ ਉਹ ਅੱਜ ਸਵੇਰੇ ਦੇਖਿਆ ਮੈਂ ਉਹ ਗੁਰਾਜ ਕੁਮਾਰ ਬੇਰਕਾ ਦੱਸੀਆ ਮੇਰੀ ਪਾਰਟੀਆਂ ਨਹੀਂ ਬਦਲਣੀਆਂ ਚਾਹੀਦੀਆਂ ਐਦਾਂ ਮੈਂ ਕਿਹਾ ਇਹ ਕਿਹੜੀ ਚੱਜ ਗੱਲ ਕਈਆਂ ਨੂੰ ਤਾਂ ਆਪਣੇ ਡਰਾਈਵਰ ਨੂੰ ਮੁਛਰਾ ਪੈਂਦਾ ਤੜਕੇ ਵੀ ਅੱਜ ਆਪਾਂ ਭੋਗ ਤੇ ਚ ਲੈ ਗਈ ਪਾਰਟੀ ਵੱਲੋਂ ਸ਼ਰਧਾਂਜਲੀ ਦੇਣੀ ਹੈ ਤੁਹਾਡਾ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗ ਜਾਂਦਾ ਕਿ ਵੀ ਪੁਰਾਣੀ ਬਾਈਕ ਦਾ ਨਾਂ ਲੈ ਜਾਂਦੇ ਆ ਆ ਇਹਨਾਂ ਦੀ ਸਾਈਕਲ ਦਾ ਵੀ ਸਟੈਂਡ ਹੁੰਦਾ ਇਹਨਾਂ ਦਾ ਕੋਈ ਸਟੈਂਡ ਨਹੀਂ ਦੂਜੀ ਵਾਲੇ ਮੋਟਰਸਾਈਕਲ ਵਰਗੇ ਨੇ ਜਿੱਦ ਤੂੰ ਮਰਜ਼ੀ ਡੇਟਾ ਕਰ ਦੋ ਉਦੋਂ ਖੜ ਜਾਂਦਾ ਇਹਨਾਂ ਤੋਂ ਖਰਾਚਾ ਛੜਾ ਹੋ ਗਿਆ ਇਹਨਾਂ ਨੂੰ ਮੂੰਹ ਨਾ ਲਾਓ ਕਿਰਪਾ ਕਰਕੇ ਕਹਿੰਦਾ ਕੋਈ ਪਤਾ ਨਹੀਂ ਕਦੋਂ ਕਿੱਧਰ ਨੂੰ ਕਦੋਂ ਕਿੱਧਰ ਨੂੰ ਕਾਂਗਰਸ ਹੈ ਇਹ ਨਹੀਂ ਪਤਾ ਲੱਗਦਾ ਕੌਣ ਕਿਹੜੇ ਕਿਹੜੇ ਧੜੇ 'ਚ ਹੈ ਕੱਲ ਮੈਂ ਫੋਟੋ ਦੇਖੀ ਆਵਾਂ ਕਦੇ ਸੁਨੀਲ ਆਖਰ ਮਾਨਾਣੀ ਪਨੀਰ ਕਾ ਉਹਨੂੰ ਸ਼ਾਮਲ ਕਰਾਉਣਗੇ ਮੈਂ ਕਿਹਾ ਕਿਹੜੀ ਪਾਰਟੀ ਵੱਲੋਂ ਚੱਲ ਰਿਆ ਕੰਮ ਇਹ ਉਹ ਕਹਿੰਦੇ ਵੀ ਜੇ ਵੀ ਬਰਛਾ ਚੰਗਾ ਮੈਂ ਕਿਹਾ ਪਹਿਲਾਂ ਤਾਂ ਮੈਂ ਇਕੱਠੀ ਹੁੰਦਾਂ ਸੀ ਕਾਂਗਰਸ ਚ ਹੁਣ ਉਧਰ ਜਾ ਕੇ ਇੱਕ ਦੂਜੇ ਨੂੰ ਸ਼ਾਮਲ ਕਰਾ ਲੈਂਦੇ ਨੇ ਆਹੀ ਕੰਮ ਹੈ ਬਸ ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀ ਨੂੰ ਆਪੇ ਆਪਦਾ ਇਸ ਰੋਪਾ ਪਾੰਦਣਾ ਉਹਦੇ ਪਾੰਦਦਾ ਕਹਿੰਦਾ ਤੂੰ ਮੇਰੇ ਪਾਦੇ ਚਲੋ ਜੀ ਬਹੁਤ ਮਜ਼ਬੂਤੀ ਮਿਲੀ ਜੀ ਮਜ਼ਬੂਤੀ ਮਿਲੀ ਕਮਾਲ ਹੈ ਯਾਰ ਮਤਲਬ ਅੱਜ ਸਵੇਰੇ ਦੇਖਿਆ ਮੈਂ ਉਹ ਗੁਰਾਜ ਕੁਮਾਰ ਬੇਰਕਾ ਦੱਸੀ ਜਾਵੇ ਪਾਰਟੀਆਂ ਨਹੀਂ ਬਦਲਣੀਆਂ ਚਾਹੀਦੀਆਂ ਐਂ ਤਾਂ ਮੈਂ ਕਿਹਾ ਇਹ ਕਿਹੜੀ ਚੱਜ ਕਰਨ ਕਈਆਂ ਨੂੰ ਤਾਂ ਆਪਣੇ ਡਰਾਈਵਰ ਨੂੰ ਪੁੱਛਣਾ ਪੈਂਦਾ ਤੜਕੇ ਵੀ ਅੱਜ ਆਪਾਂ ਭੋਗ ਤੇ ਚੱਲਣ ਕਿਹੜੀ ਪਾਰਟੀ ਵੱਲ ਸ਼ਰਧਾਂਜਲੀ ਦੇਣੀ ਐ ਤੁਮੇ ਡਾਊਨ ਲੋਡ ਹੋਣ ਨੂੰ ਟਾਈਮ ਤਾਂ ਲੱਗ ਜਾਂਦਾ ਕਿ ਵੀ ਪੁਰਾਣੀ ਪਾਰਟੀ ਦਾ ਨਾਮ ਲੈ ਜਾਂਦੇ ਆਈ ਨਵੀ ਸਾਈਕਲ ਦਾ ਵੀ ਸਟੈਂਡ ਹੁੰਦਾ ਇਹਨਾਂ ਦਾ ਕੋਈ ਸਟੈਂਡ ਨਹੀਂ ਦੂਜੀ ਵਾਲੇ ਮੋਟਰਸਾਈਕਲ ਵਰਗੇ ਨੇ ਜਿੱਥੇ ਤੂੰ ਮਰਜੀ ਡੇਟਾ ਕਰ ਦੋ ਉਦੋਂ ਖੜ ਜੰਦਾ ਇਹਨਾਂ ਤੋਂ ਖੜਾ ਚੜਾ ਹੋ ਗਿਆ ਇਹਨਾਂ ਨੂੰ ਮੂੰਹ ਨਾ ਲਾਓ ਕਿਰਪਾ ਕਰਕੇ ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਕਿੱਧਰ ਨੂੰ ਕਦੋਂ ਕਿੱਧਰ ਨੂੰ ਦੇਸ਼ ਦੁਨੀਆ ਦੀ तमाम ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ ਸੱਚ ਕਹੂੰ ਪੰਜਾਬੀ ਚੈਨਲ ਇਸ ਦੇ ਨਾਲ ਹੀ ਬੈਲ ਆਈਕਨ ਦਬਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ